ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਤੁੜ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਅੰਗਰੇਜ਼ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਟੋਟਲ ਚਾਰ ਨਗ ਦਿਖਾਵਾਂਗੇ, ਦੋ ਮੱਝਾਂ ਤੇ ਦੋ ਗਾਵਾਂ। ਦੋਸਤੋ ਸਾਹਮਣੇ ਸਕਰੀਨ ਤੇ ਜਿਹੜੀ ਨੀਲੀ ਰਾਵੀ ਮੱਝ ਦੇਖ ਰਹੇ ਹੋ ਦੋਸਤੋ, ਬਿਲਕੁਲ ਤਾਜ਼ੀ ਸੂਈ ਹੋਊਗੀ। ਇਹਦੇ ਨਾਲ ਜਿਹੜੀ ਬੱਧੀ ਹੈ ਗਾਂ ਦੋਸਤੋ ਤੋਕੜ ਗੱਭਣ, ਤੇ ਇਹ ਵੀ ਗਾਂ ਦੋਸਤੋ ਸੂਈ ਸਵਾਈ ਹੈ। ਇਹ ਮੱਝ ਜਿਹੜੀ ਦੋਸਤੋ ਇਹ ਗੱਭਣ ਆ, ਸੂਣ ਦੇ ਵਿੱਚ ਟਾਈਮ ਕਿੰਨਾ ਖੜੂਗੀ, ਇਹ ਆਪਾਂ ਡਿਟੇਲ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਐਂਡ ਤੱਕ ਦੋਸਤੋ ਜਰੂਰ ਦੇਖਿਓ। ਨੀਲੀ ਰਾਵੀ ਮੱਝ ਦੀ ਚਵਾਈ ਜਿਹੜੀ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ, ਕਿਉਂਕਿ ਮੱਝ ਇਹ ਬਿਲਕੁਲ ਤਾਜ਼ੀ ਸੂਈ ਹੈ ਤੇ ਇੱਕ ਟਾਈਮ ਦੀ ਚਵਾਈ ਦੇ ਵਿੱਚ ਪਤਾ ਲੱਗ ਜਾਂਦਾ ਕਿ ਕਿੱਦਾਂ ਦੀ ਚਵਾਈ ਹੁੰਦੀ ਹੈ ਮੱਝ ਦੀ। ਬਾਕੀ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਖਹਿਰਾ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਠੀਕ ਠਾਕ ਜੀ, ਤੁਸੀਂ ਸੁਣਾਓ ਭਾਜੀ?
ਵਧੀਆ ਜੀ ਵਧੀਆ। ਹੋਰ ਵੀਰੇ ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ? ਠੀਕ ਹੈ ਜੀ। ਕਿੱਦਾਂ ਵੀਰ ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਜੀ ਵਧੀਆ, ਬਾਬੇ ਦੀ ਕਿਰਪਾ ਜੀ।
ਸ਼ੁਕਰ ਹੈ ਜੀ।
ਹੋਰ
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਜੀ ਆਪਣਾ ਐਡਰੈਸ ਇੱਕ ਵਾਰੀ ਬੋਲ ਦਈਏ।
ਨਾਂ ਵੀਰ ਜੀ ਅੰਗਰੇਜ਼ ਸਿੰਘ ਆ, ਪਿੰਡ ਤੁੜ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਬੋਲ ਦਈਏ ਜੀ।
ਫੋਨ ਨੰਬਰ ਨੜਿੰਨਵੇਂ ਇੱਕ ਸੌ ਚਾਲੀ ਉੱਨੀ ਇੱਕ ਸੌ ਇੱਕੀ।
ਠੀਕ ਹੈ ਜੀ।
ਹਾਂ,
ਅੱਜ ਵੀਰ ਜੀ ਆਪਣੇ ਕੋਲ ਟੋਟਲ ਚਾਰ ਨਗ ਹੈ।
ਚਾਰ ਨਗ ਆ ਜੀ।
ਠੀਕ ਹੈ ਜੀ। ਵਪਾਰ ਦਾ ਕੰਮ ਕਰਦੇ ਹੋ?
ਬਿਲਕੁਲ ਜੀ ਬਿਲਕੁਲ।
ਕਿੰਨਾ ਟਾਈਮ ਹੋ ਗਿਆ ਵੀਰ ਜੀ?
ਹੋ ਗਏ ਤਿੰਨ ਚਾਰ ਸਾਲ।
ਠੀਕ ਹੈ ਜੀ। ਵੀਡੀਓ ਪਹਿਲੀ ਬਣਨ ਲੱਗੀ ਆਪਣੀ ਹੈ।
ਹਾਂਜੀ, ਵੀਡੀਓ ਪਹਿਲੀ ਪਾਉਣ ਲੱਗੇ ਆ ਜੀ।
ਠੀਕ ਹੈ ਜੀ। ਸ਼ੁਰੂ ਕਰ ਲਈਏ ਵੀਰ ਆਪਾਂ ਇਸ ਨੀਲੀ ਰਾਵੀ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਇਹ ਕਿੰਨਵਾਂ ਸੂਆ ਸੂਈ ਹੈ ਜੀ।
ਇਹ ਵੀਰ ਜੀ ਦੂਸਰਾ ਸੂਆ ਸੂਈ ਆ ਤੇ ਦਸ ਕਿਲੋ ਦੁੱਧ ਦੇ ਥੱਲੇ ਤਿਆਰ ਆ।
ਹਾਂਜੀ। ਕਿੰਨਾ ਟਾਈਮ ਹੋ ਗਿਆ ਵੀਰ ਜੀ ਸੂਈ ਨੂੰ?
ਤੇ ਇਹਨੂੰ ਇੱਕ ਮਹੀਨਾ ਹੋ ਗਿਆ ਇਹ ਬੱਚਾ ਮਗਰ।
ਇਹ ਬੱਚਾ ਕੀ ਕੱਟਾ ਕੇ ਕੱਟੀ ਜੀ?
ਹਾਂਜੀ, ਕੱਟੀ ਆ ਜੀ।
ਲਓ ਦੋਸਤੋ, ਆਹ ਇਹਦੇ ਮਗਰ ਕੱਟੀ ਜੇ। ਕੁਝ ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ ਕਵਰ ਕਰਦੀ ਹੈ, ਪਰ ਪਿਓਰ ਨਹੀਂ ਜੇ ਦੋਸਤੋ। ਅੱਛਾ ਵੀਰ ਜੀ, ਦਸ ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਪੂਰਾ ਤਿਆਰ ਹੈ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਆਨਲਾਈਨ ਕਿਸੇ ਨੇ ਵੀਰ ਨੇ ਲੈਣੀ ਆ ਤੇ ਨੌਂ ਲੀਟਰ ਤਸੱਲੀ।
ਨੌਂ ਲੀਟਰ ਦੀ ਤਸੱਲੀ ਨਾਲ ਹੈ। ਠੀਕ ਹੈ ਜੀ।
ਬਿਲਕੁਲ ਜੀ, ਇੱਕ ਧਾਰ ਦਾ ਫਰਕ ਨਾ ਹੋਊ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਮੁੱਲ ਕਰਦੇ ਹੋ ਇਹਦਾ?
ਮੁੱਲ ਵੇਖ ਲਓ, ਤੁਸੀਂ ਪਾਉਂਦੇ ਰਹਿੰਦੇ ਵੀਡੀਓ, ਨੀਲੀ ਤੇ ਤੁਹਾਨੂੰ ਪਤਾ ਮਿਲਦੀ ਘੱਟ ਆ।
ਹਾਂਜੀ ਹਾਂਜੀ ਹਾਂਜੀ।
ਹਾਂ
ਬਾਕੀ ਦੋਸਤੋ ਮੈਂ ਇੱਕ ਗੱਲ ਪਹਿਲਾਂ ਕਹਿੰਦਾ ਕਿ ਨਿਸ਼ਾਨੀਆਂ ਜਿਹੜੀਆਂ ਸੌ ਪਰਸੈਂਟ ਨੀਲੀ ਰਾਵੀ ਵਾਲੀਆਂ ਕਵਰ ਕਰਦੀ ਜੇ। ਚਾਰੇ ਖੁਰ ਵਾਈਟ, ਪੂਛ ਵਾਈਟ, ਅੱਖਾਂ ਦੋਵੇਂ ਬਿੱਲੀਆਂ ਮਣਕਿਆਂ, ਚਿਹਰੇ ਦੇ ਵੀ ਕੱਟ ਹੈਗਾ ਜੇ। ਤੇ ਦੋਸਤੋ ਸੂਹ ਤੇ ਵੀ ਕੱਟ ਹੈਗਾ, ਮੈਂ ਤੁਹਾਨੂੰ ਵਿਖਾ ਦੂੰਗਾ ਬੈਕ ਸਾਈਡ ਤੇ।
ਲਓ ਜੀ, ਕਰ ਲਓ ਚੈੱਕ। ਬਿਲਕੁਲ ਦੋਸਤੋ ਬਰੀਕ ਚਮੜੀ, ਸਿੰਗਲ ਹੱਡੀ ਮੱਝ ਤੁਸੀਂ ਚੈੱਕ ਕਰ ਸਕਦੇ ਹੋ। ਅੱਛਾ ਵੀਰ ਜੀ, ਦੱਸੀਏ ਮੁੱਲ ਫਿਰ
ਮੁੱਲ ਵੀਰ ਜੀ ਨੱਬੇ ਦੀ ਦੇ ਦਈਏ।
ਕਿੰਨਾ ਕੁ ਮਾਨ ਤਾਣ ਹੋ ਸਕਦਾ, ਕਿਉਂਕਿ ਪਹਿਲੀ ਵੀਡੀਓ ਆਪਾਂ ਪਾਉਣੀ ਹੈ,
ਪਹਿਲੀ ਵੀਡੀਓ ਕਰਾ ਦਿਓ ਭਾਈ ਤੁਸੀਂ ਜਿੰਨਾ ਕਰਾਉਣਾ, ਜਿੰਨੇ ਦੀ ਹੈਗੀ ਦੇ ਦਿਓ।
ਫੇਰ ਵੀ ਦੱਸੋ ਇੱਕ ਨਾ ਕਿੰਨਾ ਕੁ ਮਾਨ ਤਾਣ ਹੋ ਸਕਦਾ ਜੀ ਆਪਣੀ।
ਹੈਂ, ਪਚਾਸੀ ਦੀ ਦੇ ਦਾਂਗੇ। ਹਾਂ ਕੱਢ ਦੋ, ਤੁਹਾਨੂੰ ਕਿਹਾ ਭਾਈ ਤੁਹਾਡਾ ਆਪਾਂ ਮੋੜਨਾ ਨਹੀਂ।
ਹੈਗੀ ਕਿ ਜੈਸ ਕੋਈ ਹੋਰ?
ਪਹਿਲੀ ਵੀਡੀਓ
ਅੱਸੀ ਹਜ਼ਾਰ, ਅੱਸੀ ਹਜ਼ਾਰ ਦੀ ਹੁੰਦੀ ਹੈ, ਤੁਹਾਨੂੰ ਵੀ ਲੇਸ ਨਾ ਲੱਗੇ।
ਜੇ ਤੁਸੀਂ ਕਹਿ ਦੇ ਦਾਂਗੇ ਬਿਆਨ ਆਈ ਆ।
ਅੱਸੀ ਹਜ਼ਾਰ, ਠੀਕ ਹੈ ਜੀ।
ਹਾਂਜੀ ਹਾਂ,
ਲਓ ਦੋਸਤੋ, ਡਿਮਾਂਡ ਵੈਸੇ ਵੀਰ ਨੇ ਨੱਬੇ ਹਜ਼ਾਰ ਰੁਪਈਆ ਰੱਖੀ ਹੈ ਤੇ ਅੱਸੀ ਹਜ਼ਾਰ ਰੁਪਏ ਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਥੋੜਾ ਬਾਲਾ ਮਾਨਤਾਨ ਮੌਕੇ ਤੇ ਛੋੜ ਛੱਪਾ ਜ਼ਰੂਰ ਹੋਊਗਾ।
ਇੱਧਰ
ਕੱਢੀਏ ਵੀਰ ਜੀ ਬਾਹਰ ਨੂੰ, ਤੋੜ ਕੇ ਵਿਖਾਈਏ। ਲਓ ਦੋਸਤੋ ਚੈੱਕ ਕਰੋ ਐਨੂੰ ਵੀਰ ਜੀ ਘਰ ਵਾਲੇ ਪਾਸੇ ਨੂੰ ਤੋਰ ਕੇ, ਹਨਾ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਪਿਓਰ ਨੀਲੀ ਰਾਵੀ ਜੇ ਚੈੱਕ ਕਰ ਲਓ। ਚਾਰੇ ਤੁਹਾਨੂੰ ਦੋਸਤੋ ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਨਾਲ ਤੁਸੀਂ ਚੈੱਕ ਕਰ ਸਕਦੇ ਹੋ। ਚਵਾਈ ਚੂਈ ਵੀਰ ਜੀ ਵਧੀਆ ਇੱਕ ਨੰਬਰ ਦੀ।
ਓਕੇ ਓਕੇ, ਪੋਲੀ ਗਾਵਾਂ ਨੂੰ ਹੀ ਸੀਲ ਜਾਂਦੀ ਹੋਊ ਤੇ ਪੋਲੀ ਜਾਂਦੀ ਹੋਊ ਭਾਈ, ਇਹ ਗਰੰਟੀ ਆਪਣੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਚਵਾਈ ਦੀ ਗਲਤ ਹੋਵੇ ਤਾਂ ਆਪਾਂ ਜ਼ਿੰਮੇਵਾਰ ਆ।
ਬਾਕੀ ਦੋਸਤੋ ਚਵਾਈ ਆਪਾਂ ਵੀਡੀਓ ਦੇ ਵਿੱਚ ਕਰਵਾ ਹੀ ਦੇਣੀ ਹੈ ਇੱਕ ਟਾਈਮ ਦੀ।
ਹਾਂ, ਆਪਾਂ ਕਰਾ ਹੀ ਦੇਣੀ ਆ ਜੀ ਹੁਣੇ ਹੀ।
ਲਓ ਜੀ ਚੈੱਕ ਕਰ ਲਓ ਦੋਸਤੋ, ਇਹ ਨੀਲੀ ਰਾਵੀ ਜਿਹੜੀ ਬਰੀਡ ਆ, ਦੁੱਧ ਵੀ ਲੰਮਾ ਸਮਾਂ ਚਵਾਉਂਦੀ ਹੈ ਤੇ ਦੂਜੀ ਮੱਝ ਦੇ ਨਾਲੋਂ, ਮੋਹਰਾ ਦੇ ਨਾਲੋਂ ਦੁੱਧ ਵੀ ਜ਼ਿਆਦਾ ਚਵਾ ਦਿੰਦੀ ਹੈ ਜੀ। ਠੀਕ ਹੈ ਜੀ। ਇਹਦੋਂ ਅੱਗੇ ਆਈਏ ਵੀਰ ਜੀ, ਗਾਂ ਬਾਰੇ ਦੱਸੀਏ ਜੀ।
ਇਹ ਗਾਂ ਵੀਰੇ ਛੇ ਮਹੀਨੇ ਪੂਰੇ ਹੋ ਗਏ, ਇਹਨੂੰ ਸੱਤਵਾਂ ਮਹੀਨਾ ਜਾਣ ਡਿਆ ਤੇ ਸੱਤ ਕਿਲੋ ਹੀ ਦੁੱਧ ਦੇ ਥੱਲੇ ਦੋਵੇਂ ਟਾਈਮ ਮਿਲਦੀ ਆ ਜੀ।
ਸੱਤਵਾਂ ਮਹੀਨਾ ਜਾਣ ਡਿਆ ਜੀ, ਦੋਵੇਂ ਟਾਈਮ ਮਿਲਦੀ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਪਹਾੜਾ ਪਾ ਕੇ ਤੇ ਬਰਸੀ ਪਾ ਕੇ ਥੱਲੇ ਬਹਿ ਜਾਣਾ ਬਸ।
ਹਾਂ, ਸੂਆ ਕਿੰਨਵਾਂ ਸੂਈ ਹੈ ਤੇ ਅੱਗੇ ਕਿੰਨਵੇਂ ਸੂਏ ਤੇ ਗੱਭਣੇ?
ਇਹ ਸੂਆ ਵੀ ਇਹ ਦੂਸਰਾ ਸੂਈ, ਤੀਸਰੇ ਨੂੰ ਗੱਭਣ ਅੱਗੇ।
ਤੀਸਰੇ ਵਾਸਤੇ ਗੱਭਣ ਹੈ ਜੀ।
ਹਾਂਜੀ ਹਾਂਜੀ,
ਇਹਦਾ ਮੁੱਲ ਕੀ ਕਰਨਾ ਜੀ?
ਇਹ ਦੇ ਦੇਗੇ ਚਾਲੀ ਦੀ ਭਾਜੀ। ਵੱਡੀ ਗਾਂ ਵਾ, ਅਠਾਰਾਂ ਉੱਨੀ ਕਿਲੋ ਦੁੱਧ ਚਵਾਇਆ ਇਹਨੇ, ਆਪਣੇ ਕੋਲ ਆ।
ਕਿੰਨਾ ਅੱਗੇ ਚੋਂ ਮਾਨਤਾ ਹੋ ਸਕਦਾ ਤੁਹਾਡਾ?
ਕਰ ਦੋ ਦੋ ਹਜ਼ਾਰ ਤੁਸੀਂ।
ਅਠੱਤੀ ਹਜ਼ਾਰ ਹੋ ਗਿਆ।
ਹਾਂਜੀ, ਕੱਢ ਦੋ ਹਜ਼ਾਰ, ਦੋ ਹਜ਼ਾਰ ਦੀ ਹੈਗੀ ਆ ਤੇ ਆਪਾਂ ਤੁਹਾਡਾ ਮੋੜਨਾ ਨਹੀਂ।
ਹੈਗੀ ਕਿ ਜੈਸ ਕੋਈ ਹੋਰ?
ਪਹਿਲੀ ਵਾਰ ਆਏ ਤੁਸੀਂ।
ਠੀਕ ਹੈ ਜੀ, ਪੈਂਤੀ ਹਜ਼ਾਰ ਦੀ ਹੁੰਦੀ ਜੀ।
ਹਾਂ ਨਾ ਹੀ ਹੋਣੀ ਜੇ, ਦੁੱਧ ਅਠਾਰਾਂ ਵੀਹ ਕਿਲੋ ਹੈ, ਗਰੰਟੀ ਆਪਣੀ।
ਠੀਕ ਠੀਕ ਹੈ। ਲਓ ਦੋਸਤੋ, ਛੇ ਮਹੀਨੇ ਦੀ ਗੱਭਣ, ਸੱਤਵਾਂ ਮਹੀਨਾ ਲੱਗ ਗਿਆ ਜੇ, ਦੁੱਧ ਸੱਤ ਕਿਲੋ ਦੋਵੇਂ ਟਾਈਮ ਮਿਲਦੀ ਜੇ।
ਹਾਂਜੀ ਹਾਂਜੀ,
ਰੇਟ ਡਿਮਾਂਡ ਜਿਹੜੀ ਰੱਖੀ ਗਈ ਹੈ ਚਾਲੀ ਹਜ਼ਾਰ ਰੁਪਈਆ, ਪੈਂਤੀ ਹਜ਼ਾਰ ਚ ਤੁਹਾਡਾ ਆਇਆ ਗਿਆ ਦਾ ਜਿਹੜਾ ਮਾਨਤਾ ਜਿਹੜਾ ਜ਼ਰੂਰ ਹੋਊਗਾ ਜੀ। ਆ ਲਓ ਜੀ, ਕਰੋ ਚੈੱਕ। ਤੋਕੜ ਗੱਭਣ ਪਸ਼ੂ ਵੈਸੇ ਦੋਸਤੋ ਘੱਟ ਮਿਲਦਾ, ਕਿਉਂਕਿ ਇਹਨੂੰ ਸੁੱਖ ਨਾਲ ਕਰਮਾਂ ਵਾਲੀ ਨੂੰ ਸੱਤਵਾਂ ਮਹੀਨਾ ਲੱਗ ਗਿਆ, ਦੋ ਕੁ ਮਹੀਨੇ ਦੇ ਸੂਣ ਚ ਬਾਕੀ ਰਹਿ ਗਏ। ਬਾਕੀ ਦੋਸਤੋ ਵੱਡਾ ਕੱਦ ਕੱਟ, ਫੁੱਲ ਹੈਵੀ ਬਾਡੀ weight। ਲਓ ਜੀ ਦੋਸਤੋ ਕਰੋ ਚੈੱਕ। ਹੱਥੀਂ ਚਵਾਈ, ਮੁੱਠੀ ਵਾਲਾ ਥਣ ਬਹੁਤ ਵਧੀਆ ਲੱਗਾ ਜੀ ਦੋਸਤੋ। ਜੇ ਕਿਸੇ ਵੀਰ ਨੇ ਮਸ਼ੀਨ ਤੇ ਚਵਾਈ ਕਰਨੀ ਹੈ ਤਾਂ ਵੀ ਦੋਸਤੋ ਵਧੀਆ ਚਵਾਈ ਹੋ ਸਕਦੀ ਹੈ।
ਚੋਣ ਚਾਣ ਭਾਜੀ ਵਧੀਆ ਇੱਕ ਨੰਬਰ ਦੋਵਾਂ ਦਾ, ਮੈਂ ਦਾ ਵੀ ਗਾਂ ਦਾ ਵੀ, ਇਹ ਗਰੰਟੀ ਆਪਣੀ।
ਠੀਕ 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 ਹੈ ਜੀ।
ਹਾਂਜੀ,
ਹਾਂਜੀ ਵੀਰ ਜੀ, ਇਹ ਤੋਂ ਅੱਗੇ ਜਿਹੜੀ ਗਾਂ ਤਿੰਨ ਨੰਬਰ ਤੇ ਦੱਸੀਏ ਜੀ ਡਿਟੇਲ ਦੀ।
ਇਹ ਵੀਰ ਜੀ ਤੋਕੜਿਆ, ਕੱਲੀ ਤੋਕੜਾ ਤੇ ਬਣੀ ਉਹਨਾਂ ਦੱਸੀ ਆ ਵੀਹ ਤੋਂ ਪੱਚੀ ਦਿਨ ਦੀ।
ਅੱਛਾ ਜੀ, ਅੱਛਾ ਜੀ, ਕਨਫਰਮ ਕੋਈ ਨਹੀਂ ਆਪਣੇ ਲਈ ਹੈ।
ਆਪਣੇ ਆਪਣੇ ਵੱਲੋਂ ਕੋਈ ਗਰੰਟੀ ਨਹੀਂ, ਉਦਾਂ ਸੀਲ ਸਲਾਗ ਗਿਆ, ਦੁੱਧ ਹੋਊ ਛੇ ਲੀਟਰ ਦੇ ਥੱਲੇ।
ਠੀਕ ਹੈ ਜੀ, ਛੇ ਲੀਟਰ ਦੁੱਧ ਹੈ ਜੀ, ਦੋਵੇਂ ਟਾਈਮ ਮਿਲਦੀ ਹੈ ਜੀ।
ਹਾਂਜੀ ਹਾਂਜੀ, ਦੋਵੇਂ ਟਾਈਮ ਜੀ ਸੀਲ ਏਡੀ, ਭਾਵੇਂ ਚਾਰ ਟਾਈਮ ਚਲੋ ਜੀ, ਇਹ ਤਾਂ ਕੋਈ ਗੱਲ ਹੀ ਨਹੀਂ।
ਠੀਕ ਹੈ ਜੀ, ਠੀਕ ਹੈ। ਇਹਦਾ ਕੀ ਮੁੱਲ ਕਰਨਾ ਜੀ?
ਹਾਂਜੀ, ਇਹਦਾ ਮੁੱਲ ਭਾਜੀ ਦੇ ਦੇਗੇ ਪੰਦਰਾਂ ਦੀ।
ਪੰਦਰਾਂ ਹਜ਼ਾਰ ਬਿਲਕੁਲ ਜਾਇਜ਼ ਹੀ ਹੈ ਮੁੱਲ, ਬਾਕੀ ਹੈ ਕਿ ਜਾਇਜ਼ ਕੋਈ ਹੋਰ?
ਹਾਂਜੀ, ਜਾਇਜ਼ ਹੀ ਆ, ਵੇਖ ਲਓ, ਜੇ ਕੋਈ ਛੋਟ ਛੱਪਾ ਕਰ ਦਾਂਗੇ ਹਜ਼ਾਰ ਪੰਜ ਸੌ, ਜਾਇਜ਼ ਆ ਬਿਲਕੁਲ।
ਠੀਕ ਹੈ ਜੀ, ਯਾਨੀ ਕਿ ਕੋਈ ਤੇਰਾਂ ਹਜ਼ਾਰ ਦੇ ਲਾਗੇ ਬੰਨੇ ਆਉਂਦੀ ਹੈ।
ਜੇ ਤੁਸੀਂ ਕਹਿਤੀ ਤੇ ਫਿਰ ਦੇ ਦਾਂਗੇ ਤੇਰਾਂ ਦੀ।
ਠੀਕ ਹੈ ਜੀ। ਲਓ ਦੋਸਤੋ, ਮੁੱਲ ਬਿਲਕੁਲ ਜਾਇਜ਼ ਹੀ ਹੈ ਜੀ।
ਤੁਹਾਡਾ ਨਜਾਇਜ਼ ਆਪਾਂ ਪਾਉਂਦੇ ਨਹੀਂ ਭਾਜੀ, ਆਪਾਂ ਵੇਚਣਗਾ। ਪਹਿਲੀ ਵੀਡੀਓ ਤੇ ਤੁਹਾਨੂੰ ਦੱਸਿਆ ਵੀ ਨਜਾਇਜ਼ ਕਰਨਾ ਨਹੀਂ, ਅਗਲਾ ਵੀਰ ਭੈਣ ਭਰਾ ਕੋਈ ਚੋਲੂਗਾ।
ਠੀਕ ਹੈ ਜੀ, ਠੀਕ ਹੈ ਜੀ। ਦੁੱਧ ਦੋਸਤੋ ਛੇ ਤੋਂ ਸੱਤ ਕਿਲੋ ਹੋਊਗਾ ਤੇ ਇੱਕ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਕੋਈ ਕਨਫਰਮ ਨਹੀਂ। ਰੇਟ ਦੋਸਤੋ ਡਿਮਾਂਡ ਵੈਸੇ ਪੰਦਰਾਂ ਹਜ਼ਾਰ ਰੁਪਈਆ ਰੱਖੀ ਹੈ, ਤੇਰਾਂ ਹਜ਼ਾਰ ਚੋਂ ਤੁਹਾਡਾ ਆਇਆਂ ਗਿਆਂ ਦਾ ਜਿਹੜਾ ਮਾਨਤਾਨ ਜਿਹੜਾ ਜ਼ਰੂਰ ਹੋਊਗਾ ਜੀ। ਕਰ ਲਓ ਚੈੱਕ ਜੀ ਦੋਸਤੋ।
ਜਾਂ ਬੰਦ ਢਿੱਲੀ ਕਰਕੇ ਬੰਨੇ
ਠੀਕ ਠੀਕ, ਲਓ ਜੀ ਕਰੋ ਚੈੱਕ ਜੀ।
ਇਹਨੂੰ ਭਾਈ, ਰੱਸੀ ਵੀ ਨਹੀਂ ਪਾਉਣੀ, ਏਦਾਂ ਹੀ ਬਹਿ ਜਾਣਾ।
ਅੱਛਾ, ਉਦਾਂ ਬਿਨਾਂ ਮੰਗੇ ਤੋਂ ਜੀ।
ਉਹਨੂੰ ਰੱਸੀ ਪਾਉਣੀ, ਇਹਨੂੰ ਨਹੀਂ ਪਾਉਣੀ।
ਠੀਕ ਹੈ ਜੀ।
ਹਾਂ, ਭਾੜਾ ਪਾਉਣਾ ਤੁਹਾਡਾ ਆਟਾ ਮੁੱਠ ਪਾਉਣਾ, ਨਹੀਂ ਪਾਉਣਾ ਤੁਹਾਡੀ ਮਰਜ਼ੀ ਆ।
ਆਓ ਜੀ ਅੱਗੇ ਗੱਬਣ ਮੱਝ ਦੀ ਦੱਸੀਏ ਡਿਟੇਲ ਵੀਰੇ।
ਗੱਬਣ ਭਾਜੀ ਮੱਝ ਦੂਸਰੇ ਸੂਏ ਸੂਣੀ ਆ ਤੇ ਇਹ ਅਜੇ ਦਸ ਤੋਂ ਪੰਦਰਾਂ ਦਿਨ ਕੱਚੀ ਆ।
ਅੱਛਾ ਜੀ, ਦਸ ਤੋਂ ਪੰਦਰਾਂ ਦਿਨ ਦਾ ਟਾਈਮ ਅਜੇ ਖੜਦੀ ਆ ਸੂਣ ਦੇ ਵਿੱਚ, ਹੈਨਾ।
ਹਾਂਜੀ ਹਾਂਜੀ,
ਬਾਕੀ ਦੋਸਤੋ ਕੱਦ ਕਾਠ ਮੈਂਹ ਦਾ ਚੈੱਕ ਕਰ ਲਓ।
ਦੂਸਰੇ ਸੂਏ ਪਿਓਰ ਆ।
ਹਾਂਜੀ, ਪੂਰੀ ਰਾਜੀ ਜੰਮੀ ਪਲੀ, ਪੂਰੀ ਕੱਦ ਕਾਠ ਪੂਰਾ। ਲਓ ਜੀ ਕਰੋ ਚੈੱਕ। ਅੱਛਾ ਅੰਗਰੇਜ਼ ਭਾਜੀ, ਇਹਦਾ ਕੀ ਮੁੱਲ ਕਰਨਾ,
ਇਹਦਾ ਭਾਜੀ ਇੱਕ ਚਾਲੀ, ਹਾਂ ਨਾ ਹੀ
ਕਿੰਨਾ ਕੁ ਮਾਨਤਾਨ ਹੋ ਸਕਦਾ?
ਮਾਨਤਾਨ ਭਾਜੀ ਵੇਖ ਲਓ, ਕਰਾ ਲਓ ਜਿੰਨਾ ਤੁਸੀਂ ਕਰਾਇਆ ਚੋਂ ਤੁਸੀਂ ਕਰਾ ਲਓ। ਮੈਂ ਕੀ ਉਹਨਾਂ ਮੈਂ ਤੇ ਤੁਹਾਨੂੰ ਦੱਸਿਆ ਵੀ ਆਪਾਂ ਕੀਤਾ ਹੀ ਜਾਇਜ਼ ਆ।
ਠੀਕ ਹੈ ਜੀ, ਫੇਰ ਵੀ ਦੱਸ ਦਈਏ ਚਲੋ।
ਹੈਂ, ਅਜੇ ਬਸ ਕੱਚੀ ਕੱਚੀ ਆ, ਦਸ ਤੋਂ ਪੰਦਰਾਂ ਦਿਨ।
ਹਾਂ ਠੀਕ ਹੈ ਜੀ।
ਮੈਂ ਝੋਟੀ ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਦੋ ਚਵਾ ਕੇ ਆਈ ਆ।
ਲਓ ਦੋਸਤੋ ਤੁਸੀਂ ਚੈੱਕ ਕਰ ਲਓ, ਕਿਉਂਕਿ ਕੋਈ ਵੀ ਕਿਸੇ ਪਾਸਿਓਂ ਕੋਈ ਕਮੀ ਨਹੀਂ ਜੇ, ਕੱਦ ਕਾਠ ਵੀ ਪੂਰਾ, ਵਜ਼ਨ ਵਜੂਦ ਵੀ ਦੋਸਤੋ ਪੂਰਾ।
ਹੂੰ
ਅਜੇ ਦਸ ਤੋਂ ਪੰਦਰਾਂ ਦਿਨ ਦਾ ਟਾਈਮ ਜਿਹੜਾ ਸੂਣ ਦੇ ਵਿੱਚ ਪਿਆ ਵਾ।
ਅੱਛਾ,
ਲਓ ਜੀ ਕਰੋ ਚੈੱਕ।
ਭਾਰ ਦੀ ਪਿੱਛੇ ਦੀ ਕੋਈ ਆਪਣੀ ਥਣਾ ਦੀ ਸਭ ਆਪਣੀ ਗਰੰਟੀ ਹੋ ਗਈ ਏ।
ਠੀਕ ਹੈ ਜੀ, ਟੇਪਾ ਤੁਪਾ ਐ ਵਧੀਆ ਬਰਾਬਰ ਆਇਆ ਜੀ।
ਹਾਂ, ਵਧਗਾ ਜੀ ਵਧਗਾ, ਆਪਣਾ ਚੈੱਕ ਕਰਕੇ ਖੜੇ ਕੋਈ ਵੀਰ ਭਰਾ ਗਏ।
ਠੀਕ ਹੈ ਜੀ। ਲਓ ਦੋਸਤੋ ਦੁੱਧ ਇਹਨੇ ਲਾਉਣਾ ਕਰਮਾਂ ਵਾਲੀ ਨੇ ਸ਼ੁਰੂ ਕਰ ਦਿੱਤਾ ਵਾ।
ਹਾਂ,
ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਵੀਰ ਨੇ ਰੱਖੀ ਹੈ, ਬਾਕੀ ਵੇਹਨੇ ਆ ਕਿੰਨਾ ਕੁ ਮਾਨਤਾਨ ਹੁੰਦਾ ਇਹ ਚੋਂ। ਹਾਂਜੀ ਵੀਰ ਜੀ,
ਕਰ ਦੋ ਖੈਰਾ ਸਾਹਿਬ, ਤੁਸੀਂ ਕਰ ਦੋ, ਕਿੰਨੇ ਦੀ ਆ?
ਇੱਕੇ ਵਾਰੀ ਦਿਲੋਂ ਮਾਨਤਾਨ ਕਰ ਦਿਓ ਜਿੰਨਾ ਕੁ ਹੋ ਸਕਦਾ।
ਹੈ ਪੈਂਤੀ ਦੀ ਦੇ ਦਈਏ ਫਿਰ, ਇੱਕ ਵਾਰੀ ਕਰਨਾ ਤੇ।
ਇੱਕ ਲੱਖ ਪੈਂਤੀ ਹਜ਼ਾਰ। ਠੀਕ ਹੈ ਜੀ, ਹੈਗੀ ਗੁੰਜਾਇਸ਼ ਕੋਈ ਹੋਰ?
ਹੁਣ ਤਾਂ ਤੁਹਾਡੀ ਆ ਕੱਢਣੀ, ਮੈਂ ਤੇ ਕੱਢਤੀ ਆਪਣੇ ਵੱਲੋਂ।
ਮੈਂ ਤੇ ਫੇਰ ਪਤਾ ਗੱਲ ਕਿ ਮੈਂ ਤੇ ਹਜ਼ਾਰ ਕੁ ਰੁਪਈਆ ਛੱਡੂੰਗਾ, ਕਿਉਂਕਿ ਮੱਝ ਵਜਣ ਵਾਲੀ ਹੈ।
ਛੱਡ ਦੋ, ਕੋਈ ਗੱਲ ਨਹੀਂ, ਦੇ ਦਾਂਗੇ ਚੌਂਤੀ ਦੀ ਦੇ ਦਾਂਗੇ, ਤੁਹਾਡਾ ਵੀ ਮਨ ਤਾਣਾ।
ਠੀਕ ਹੈ। ਲਓ ਜੀ ਦੋਸਤੋ ਇੱਕ ਲੱਖ ਚੌਂਤੀ ਹਜ਼ਾਰ ਰੁਪਈਆ ਤੁਹਾਡਾ ਆਇਆਂ ਗਿਆਂ ਦਾ, ਜਿਹਦੇ ਵਿੱਚੋਂ ਮਾਨਤਾਨ ਹੋਊਗਾ।
ਹਾਂ, ਬਸ ਗਾਵਾਂ ਵਰਗੀ ਸੀਲ ਭਾਈ, ਆ ਵੇਖੋ।
ਠੀਕ ਹੈ ਜੀ। ਲਓ ਜੀ ਦੋਸਤੋ ਚੈੱਕ ਕਰ ਲਓ, ਪੂਰੀ ਸੀਲਸ ਲੱਗ ਜਾਣ ਵਧੀਆ।
ਹਾਂ, ਇਹ ਨਹੀਂ ਗੱਲ ਵੀ ਉਹੋ ਜਿਹੀ ਆ ਕੋਈ ਸ਼ੁੱਕਰ ਛੱਟੀ ਆ।
ਹਾਂਜੀ ਠੀਕ ਹੈ ਜੀ, ਠੀਕ ਹੈ।
ਹਾਂ,
ਬਾਕੀ ਦੋਸਤੋ ਨਗ ਚਾਰ ਵਿਖਾਏ ਆ, ਜਿਨ੍ਹਾਂ ਦੇ ਵਿੱਚ ਤਿੰਨ ਨਗ ਜਿਹੜੇ ਆ ਸੂਏ ਸਵਾਏ ਆ। ਸੂਏ ਸਵਾਏ ਪਹੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦੇ ਜੇ। ਤੇ ਇਹ ਜਿਹੜੀ ਮੱਝ ਆ ਦੋਸਤੋ ਗੱਭਣਿਆ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਮੇਰੇ ਵੀ ਜ਼ਰੂਰ ਕਰਿਆ ਕਰੋ।
ਇੱਕ ਭਾਈ ਬੱਕਰਾ ਪਾਉਣਾ ਆਪਾਂ, ਬੱਕਰਾ ਵੇ।
ਇਸ ਤੋਂ ਅੱਗੇ ਦੋਸਤੋ ਵੀਰ ਦੇ ਕੋਲ ਇੱਕ ਬੱਕਰਾ, ਮੈਂ ਤੁਹਾਨੂੰ ਉਹ ਵੀ ਵਿਖਾ ਦਿੰਦਾ। ਲਓ ਜੀ, ਵੈਸੇ ਦੋਸਤੋ ਮੈਂ ਤੁਹਾਨੂੰ ਦੱਸਦਾ ਵੀਰ ਨੇ ਸ਼ੌਂਕ ਬਹੁਤ ਰੱਖਿਆ, ਕਬੂਤਰ ਵੀ ਰੱਖਿਆ ਵੀਰ ਨੇ, ਮੈਂ ਤੁਹਾਨੂੰ ਉਹ ਵੀ ਵਿਖਾਊਂਗਾ ਵੀਡੀਓ ਦੇ ਵਿੱਚ।
ਹਾਂਜੀ ਵੀਰ ਜੀ, ਦੱਸੀਏ ਇਹਦੀ ਕਿੰਨੀ ਕੁ ਉਮਰ ਹੋ ਗਈ ਹੈ?
ਇਹ ਉਮਰ ਕੋਈ ਹੋ ਗਿਆ ਉਹ ਅੱਠ ਨੌਂ ਮਹੀਨੇ ਦਾ, ਦਸ ਮਹੀਨੇ ਦਾ।
ਅੱਛਾ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਵੇਟ ਹੋ ਜਾਊ ਤੀਹ ਪੈਂਤੀ ਕਿਲੋ ਇਦਾਂ ਵੇਟ ਹੋਊਗਾ ਇਹਦਾ।
ਠੀਕ ਹੈ ਜੀ।
ਹਾਂਜੀ, ਇਹਦਾ ਹਾਂ ਨਾ ਚੌਦਾਂ ਹਜ਼ਾਰ ਰੁਪਏ ਲੈ ਲਈਏ।
ਇਹਦੇ ਕਿੰਨੇ ਕੁ ਪੈਸੇ ਵੱਟ ਲੈਣੇ ਜੀ? ਚੌਦਾਂ ਹਜ਼ਾਰ ਰੁਪਈਆ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਚੌਦਾਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਰੱਖੀ ਗਈ ਹੈ। ਕੋਈ ਕਿੰਨੀ ਉਮਰ ਦੱਸਿਆ? ਛੇ ਮਹੀਨੇ, ਛੇ ਤੋਂ ਸੱਤ ਮਹੀਨੇ ਦੋਸਤੋ, ਪੈਂਤੀ ਕੁ ਕਿਲੋ ਦੇ ਲਾਗੇ ਬੰਨੇ ਇਹਦਾ weight ਹੈਗਾ ਜੇ।
ਆ ਛੇ ਸੱਤ ਮਹੀਨੇ ਹੋਊਗਾ।
ਤੇ ਬਾਕੀ ਦੋਸਤੋ ਜਿਹੜੇ ਵੀਰ ਨੇ ਖਰੀਦਣਾ ਵਾ, ਵੀਰ ਨਾਲ ਫੋਨ ਤੇ ਤੁਸੀਂ ਗੱਲਬਾਤ ਕਰਕੇ ਤੇ ਇਹ ਚੀਜ਼ ਜਿਹੜੀ ਆ ਖਰੀਦ ਸਕਦੇ ਜੇ। ਇਸ ਤੋਂ ਅੱਗੇ ਦੋਸਤੋ ਮੈਂ ਵੀਰ ਦੇ ਕੋਲ ਇੱਕ ਕਬੂਤਰ ਰੱਖਿਆ ਵੀਰ ਨੇ ਸ਼ੌਂਕ ਦੇ ਨਾਲ, ਮੈਂ ਤੁਹਾਨੂੰ ਉਹਨਾਂ ਤੇ ਵੀ ਮਾੜਾ ਜਿਹਾ ਕੈਮਰਾ ਮਾਰ ਦੇਣਾ। ਕਰੋ ਚੈੱਕ ਜੀ।
ਚਾਚਾ ਸਾਡਾ ਲਓ ਵਿੱਚ।
ਲਓ ਜੀ, ਆ ਲਓ ਜੀ।
ਹਾਂ
ਦੋਸਤੋ ਮੈਂ ਤੁਹਾਨੂੰ ਦੱਸਿਆ ਵੀ ਸ਼ੌਂਕ ਵੀਰ ਨੇ ਸਾਰੇ ਹੀ ਰੱਖੇ ਆ, ਕਿਉਂਕਿ ਸ਼ੌਂਕ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਹੁੰਦਾ। ਕਬੂਤਰ ਵਧੀਆ, ਬਹੁਤ ਵਧੀਆ ਜੀ। ਇਹ ਵੀਰ ਖੜਦਾ ਵੀ ਆ ਦੋਸਤੋ, ਨਾਮ ਨੂਮ ਜਿੱਥੇ ਕੱਢਦੇ ਇਹਨਾਂ ਦੇ। ਲਓ ਜੀ, ਕਰੋ ਚੈੱਕ ਜੀ। ਮੇਨ ਦੋਸਤੋ ਵੀਡੀਓ ਇਹਨਾਂ ਚਾਰ ਨਗਾਂ ਦੀ ਤੇ ਪੰਜਵਾਂ ਬੱਕਰਾ। ਜਿਹੜੇ ਵੀਰ ਨੂੰ ਜਿਹੜਾ ਨਗ ਪਸੰਦ ਆਊਗਾ, ਵੀਰ ਨਾਲ ਫੋਨ ਤੇ ਕਰਕੇ ਗੱਲਬਾਤ ਤੁਸੀਂ ਉਹ ਨਗ ਖਰੀਦ ਸਕਦੇ ਜੇ।
ਲੈ ਚਾਚਾ
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਤੋੜ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਵੀਰ ਦਾ ਅੰਗਰੇਜ਼ ਸਿੰਘ ਹੈ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲਦੇ ਆਪਣਾ।
ਨੜਿਨਵੇਂ ਇੱਕ ਸੌ ਚਾਲੀ ਉੱਨੀ ਇੱਕ ਸੌ ਇੱਕੀ।
ਠੀਕ ਹੈ ਜੀ।
ਹਾਂਜੀ,
ਵੀਰ ਜੀ ਲਾਈਏ ਬੱਚਾ ਨੂੰ ਮੱਝ ਨੂੰ ਤੇ ਚਵਾਈ ਕਰਾ ਦਈਏ ਮੱਝ ਦੀ।
ਲਓ ਜੀ ਲਓ,
ਲਓ ਜੀ ਦੋਸਤੋ, ਬੱਚਾ ਕੱਟੀ ਵੀਰ ਨੇ ਛੱਡਤੀ ਹੈ। ਹਾਂ ਲਓ ਜੀ ਦੋਸਤੋ, ਥੋੜੀ ਵੀਡੀਓ ਲੰਬੀ ਹੋਊਗੀ, ਵੇਟ ਜ਼ਰੂਰ ਕਰਿਓ, ਕਿਉਂਕਿ ਚਵਾਈ ਕਰਾਉਣ ਦਾ ਦੋਸਤੋ ਇੱਕ ਫਾਇਦਾ ਇਹ ਹੋ ਜਾਊਗਾ ਕਿ ਤੁਹਾਨੂੰ ਪਤਾ ਲੱਗ ਜਾਊਗਾ ਕਿ ਚਵਾਈ ਕਿੱਦਾਂ ਦੀ ਹੈ ਮੱਝ ਦੀ, ਧਾਰਾਂ ਧੂਰਾਂ ਬਰਾਬਰ ਆਉਂਦੀਆਂ।
ਚੋਣ ਚ ਭਾਜੀ ਕੋਈ ਫਾਲਟ ਨਹੀਂ, ਚੋਣ ਦੀ ਗਾਰੰਟੀ ਆਪਣੀ।
ਠੀਕ ਹੈ ਜੀ,
ਪੋਲੀ ਗਾਵਾਂ ਵਾਂਗੂ ਹੋਊਗੀ, ਕੋਈ ਵਾਲ ਘੱਟ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂ, ਜੋ ਕੋ ਦੀਦਾ ਉਹ ਕੋਈ ਹੋਊਗਾ। ਪਹਿਲੀ ਵੀਡੀਓ ਭਾਜੀ ਆਪਾਂ ਕੋਈ ਉਹੋ ਜਿਹਾ ਕੰਮ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ
ਹਾਂ, ਜੋ ਕਵਾਂਗੇ ਉਹ ਨਿਕਲੂਗਾ। ਇੱਥੇ ਆਣ ਕੇ ਚੋਲੇ ਕੋਈ ਆਨਲਾਈਨ ਲੈ ਜੇ ਕੋਈ ਭਰਾ, ਜਿਹੜੀ ਚੀਜ਼ ਦੱਸੀ ਆ ਨੌਂ ਕਿਲੋ ਦੀ ਫੁੱਲ ਗਾਰੰਟੀ ਇਹਦੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ,
ਬੱਚਾ ਵੀ ਦੋਸਤੋ ਕੱਟੀ ਸੋਹਣੀ ਹੈ, ਮਗਰ ਚਲੋ ਵੀਹ ਪੱਚੀ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ। ਜੇ ਕੋਈ ਵੀਰ ਦੋਸਤੋ ਸ਼ੌਂਕ ਨਾਲ ਪਾਲ ਲੂਗਾ ਤਾਂ ਕੱਟੀ ਵੀ ਤੁਹਾਨੂੰ ਪਤਾ ਡੇਢ ਕੁ ਸਾਲ ਦੇ, ਦੋ ਸਾਲ ਦੇ ਲਾਗੇ ਬੰਨੇ ਜਿਹੜੀ ਹੈ, ਇਹ ਵੀ ਤਕਰੀਬਨ ਹੀਟ ਚ ਆ ਜਾਂਦੀ ਹੈ, ਬਣ ਜਾਂਦੇ ਨਾਲ ਪਸ਼ੂ। ਲਓ ਦੋਸਤੋ, ਚਵਾਈ ਜਿਹੜੀ ਆ ਸ਼ੁਰੂ ਕਰ ਦੇਣ ਲੱਗਾ ਵੀਰ, ਪਸਮਾਈ ਆ ਬਿਲਕੁਲ, ਚੈੱਕ ਕਰ ਲਓ। ਓਪਰੇ ਘਰ ਆ ਕੇ ਦੋਸਤੋ ਪਸ਼ੂ ਕਈ ਰਾਣਾ ਹੇਰਵਾ ਕਰ ਜਾਂਦਾ ਵਾ ਮਗਰਲੇ ਘਰ ਦਾ, ਦੋ ਚਾਰ ਦਿਨ ਵੈਸੇ ਪਸ਼ੂ ਜੀ ਨਹੀਂ ਲਾਉਂਦਾ।
ਲਓ ਮੇਰੇ ਵੀਰੋ, ਚੈੱਕ ਕਰੋ ਜੀ, ਐ ਪੂਰੀ ਪਸਮਾਈ ਦੇ ਮੱਝ ਕਰ ਲਓ ਚੈੱਕ ਜੀ।
ਲਓ ਜੀ ਪਸਮਗੀ
ਠੀਕ ਹੈ ਵੀਰ ਜੀ, ਕਰੋ ਸ਼ੁਰੂ ਜੀ। ਆ ਲਓ ਜੀ, ਬਾਲਟੀ ਖਾਲੀ ਚੈੱਕ ਕਰ ਲਓ ਜੀ। ਧਾਰਾਂ ਦੋਸਤੋ ਦੋਵੇਂ ਅਗਲੇ ਥਣਾਂ ਦੀ ਚੈੱਕ ਕਰ ਲਿਓ। ਲਓ ਦੋਸਤੋ, ਮਗਰਲੇ ਥਣਾਂ ਦੀ ਧਾਰਾਂ ਕਰ ਲਓ ਚੈੱਕ। ਬਾਕੀ ਦੋਸਤੋ ਮੈਂ ਪਹਿਲਾਂ ਦੱਸਤਾ, ਸੂਏ ਸਵਾਏ ਪਸ਼ੂ ਨੂੰ ਚੈੱਕ ਕਰਨਾ, ਤਸੱਲੀ ਕਰਨੀ, ਉਹਦਾ ਤੁਹਾਡਾ ਹੱਕ ਬਣਦਾ ਆਪਣੀ, ਜ਼ਰੂਰ ਕਰਿਆ ਕਰੋ। ਚਵਾਈ ਜਿਹੜੀ ਦੋਸਤੋ ਬਿਲਕੁਲ ਹੋ ਚੱਲੀ ਆ। ਦੁੱਧ ਬਾਲਟੀ ਚ ਆਉਂਦਾ ਤੁਹਾਨੂੰ ਵਿਖਾ ਦਿੰਦੇ ਆ ਜੀ।
ਬੱਚੇ ਨੂੰ ਬਾਈ ਛੱਡ ਦੇ ਮੋੜ।
ਛੱਡ ਦਈਏ ਬਾਈ?
ਛੱਡ ਦੋ, ਛੱਡ ਦੋ ਬੱਚੇ ਨੂੰ।
ਛੱਡੋ ਬੱਚਾ ਵੀ।
ਲਓ ਜੀ ਦੋਸਤੋ, ਚੈੱਕ ਕਰ ਲਓ, ਦਸ ਲੀਟਰ ਦੁੱਧ ਵੀਰ ਨੇ ਕਿਹਾ। ਕਿੰਨੇ ਲੀਟਰ ਦੀ ਬਾਲਟੀ ਵੀਰੇ?
ਇਹ ਸਾਢੇ ਛੇ ਪੌਣੇ ਸੱਤ ਲੀਟਰ।
ਲਓ ਦੋਸਤੋ, ਸਾਢੇ ਛੇ ਲੀਟਰ, ਪੌਣੇ ਸੱਤ ਲੀਟਰ ਦੀ ਬਾਲਟੀ, ਚੈੱਕ ਕਰ ਲਓ ਦੁੱਧ। ਚਵਾਈ ਤੁਹਾਨੂੰ ਵਿਖਾਤੀ ਹੈ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਬੇਸ਼ੱਕ ਕਿਸੇ ਵੀਰ ਨੇ ਵੀਡੀਓ ਕਾਲ ਤੇ ਚਵਾਈ ਕਰਾਉਣੀ ਤੇ ਆਪਣੀ ਸੁਬਾਹ ਚਵਾਈ ਕਰਾ ਸਕਦੇ ਆ। ਲੱਗਦੀ ਬਾਤ ਦੋਸਤੋ, ਕੋਸ਼ਿਸ਼ ਕਰਿਆ ਕਰੋ ਵਿਜ਼ਿਟ ਆਪਣੀ ਜ਼ਰੂਰ ਕਰਿਆ ਕਰੋ ਜੀ।